ਨਾਨਕੀ ਛੱਕ ਕੀ ਹੁੰਦੀ ਹੈ? ਆਪਾਂ ਪਿਛਲੀ ਵੀਡੀਓ ਵਿੱਚ ਇਸ ਦਾ ਜ਼ਿਕਰ ਕੀਤਾ ਸੀ, ਪਰ ਹੁਣ ਆਪਾਂ ਇਸ ਨੂੰ ਸੰਖੇਪ ਵਿੱਚ ਜਾਣਦੇ ਹਾਂ ਕਿ ਨਾਨਕੀ ਛੱਕ ਕੀ ਹੁੰਦੀ ਹੈ। ਜਦੋਂ ਧੀ ਦੇ ਘਰ ਵਿਆਹ ਰੱਖਿਆ ਹੋਵੇ ਜਾਂ ਕਿਸੇ ਧੀ ਦਾ ਹੋਵੇ ਤੇ ਭਾਵੇਂ ਪੁੱਤਰ ਦਾ ਹੋਵੇ, ਤਾਂ ਨਾਨਕਿਆਂ ਵੱਲੋਂ ਜੋ ਸਮਾਨ ਲੈ ਕੇ ਆਇਆ ਜਾਂਦਾ ਹੈ, ਉਸ ਨੂੰ ਨਾਨਕੀ ਛੱਕ ਕਹਿੰਦੇ ਨੇ, ਜਿਸ ਦਾ ਕਿ ਹੁਣ ਰੂਪ ਬਦਲ ਗਿਆ ਹੈ। ਪਰ ਪੁਰਾਣੇ ਸਮਿਆਂ ਵਿੱਚ ਜੇਕਰ ਧੀ ਦੀ ਅੱਗੇ ਧੀ ਦਾ ਵਿਆਹ ਹੈ, ਦੋਹਤੀ ਦਾ ਵਿਆਹ ਹੈ, ਤਾਂ ਨਾਨਕੇ ਉਸ ਦਾ ਦਾਜ ਤਿਆਰ ਕਰਦੇ ਸਨ, ਖੇਸ ਦਰੀਆਂ ਬਣਾਉਂਦੇ ਸਨ ਤੇ ਰਜਾਈਆਂ ਤਲਾਈਆਂ ਤਿਆਰ ਕਰਦੇ ਸਨ। ਘਰ ਦੇ ਵਿੱਚ ਖੱਡੀ ਲਾ ਕੇ ਤੇ ਦੋਹਤੀ ਦਾ ਦਾਜ ਤਿਆਰ ਕੀਤਾ ਜਾਂਦਾ ਸੀ ਤੇ ਫਿਰ ਆਪਣੀ ਧੀ ਦੀ ਦਰਾਣੀਆਂ, ਜਠਾਣੀਆਂ, ਜੇਠ, ਦਿਓਰ, ਸੱਸ, ਸਹੁਰੇ, ਚਾਚੀਆਂ, ਤਾਈਆਂ ਸਭ ਦੇ ਕੱਪੜੇ ਤਿਆਰ ਕੀਤੇ ਜਾਂਦੇ ਸਨ ਤੇ ਜਿਸ ਨੂੰ ਪੁਰਾਣੇ ਸਮੇਂ ਵਿੱਚ ਗੱਡਿਆਂ ਤੇ ਲੱਦ ਕੇ ਫਿਰ ਨਾਨਕੇ ਧੀ ਦੇ ਘਰ ਵਿਆਹ ਆਉਂਦੇ ਸਨ। ਭਾਵ ਕਿ ਪਹਿਲਾ ਦਾਜ ਆਪਣੀ ਦੋਹਤੀ ਦਾ ਨਾਨਕੇ ਤਿਆਰ ਕਰਦੇ ਸਨ, ਉਸ ਨੂੰ ਨਾਨਕੀ ਛੱਕ ਕਿਹਾ ਜਾਂਦਾ ਹੈ। ਤੇ ਨਾਨਕੀ ਛੱਕ ਵਿੱਚ ਆਪਣੀ ਧੀ ਦੇ ਸਾਰੇ ਰਿਸ਼ਤੇਦਾਰਾਂ ਦੇ ਕੱਪੜੇ ਲੈ ਕੇ ਆਉਂਦੇ ਸਨ ਤੇ ਫਿਰ ਵਿਆਹ ਵਿੱਚ ਇਹ ਵਿਖਾਲਾ ਪਾਇਆ ਜਾਂਦਾ ਸੀ ਕਿ ਨਾਨਕੇ ਕੀ ਲੈ ਕੇ ਆਏ ਨੇ, ਜਿਸ ਵਿੱਚ ਉਹ ਆਪਣੀ ਦੋਹਤੀ, ਆਪਣੀ ਧੀ ਦੀ ਬੇਟੀ ਵਾਸਤੇ ਗਹਿਣੇ ਗੱਟੇ ਤਿਆਰ ਕਰਕੇ ਲਿਆਉਂਦੇ ਸਨ ਤੇ ਉਹ ਸਾਰੇ ਸਰੀਕੇ ਭਾਈਚਾਰੇ ਵਿੱਚ ਵਿਖਾਏ ਜਾਂਦੇ ਸਨ ਤੇ ਉਹ ਧੀ ਵੀ ਆਪਣੀਆਂ ਦਰਾਣੀਆਂ ਜਠਾਣੀਆਂ ਨੂੰ ਆਪਣੇ ਪੇਕਿਆਂ ਤੋਂ ਆਏ ਹੋਏ ਕੱਪੜੇ ਦਿੰਦੀਆਂ ਸਨ, ਜਿਸ ਨੂੰ ਅੱਜ ਕੱਲ੍ਹ ਨੌਂਗੇ ਵੀ ਕਿਹਾ ਜਾਂਦਾ ਹੈ। ਇਹ ਨਾਨਕੀ ਛੱਕ ਵਿੱਚ ਆਉਂਦਾ ਸੀ। ਵਿਆਹ ਭਾਵੇਂ ਧੀ ਦਾ ਹੋਵੇ, ਭਾਵੇਂ ਪੁੱਤਰ ਦਾ ਹੋਵੇ, ਪਰ ਨਾਨਕੀ ਛੱਕ ਵਿੱਚ ਸਾਰੇ ਟੱਬਰ ਦੇ ਕੱਪੜੇ, ਸਰੀਕੇ ਦੇ ਕੱਪੜੇ ਆਉਂਦੇ ਸਨ, ਜੋ ਕਿ ਨਾਨਕੀ ਛੱਕ ਹੁੰਦੀ ਸੀ, ਵਿਖਾਲਾ ਪਾਇਆ ਜਾਂਦਾ ਸੀ। ਪਰ ਅੱਜ ਕੱਲ੍ਹ ਇਹ ਸਭ ਕੁਝ ਅਲੋਪ ਹੋ ਗਿਆ ਹੈ। ਅੱਜ ਕੱਲ੍ਹ ਕੱਪੜਾ ਲੱਤੇ ਦੀ ਜਗ੍ਹਾ ਤੇ ਪੈਸੇ ਹੀ ਦਿੱਤੇ ਜਾਂਦੇ ਹਨ। ਇਹ ਸਰੀਕੇ ਭਾਈਚਾਰੇ ਵਿੱਚ ਦੇਣ ਵਾਲੇ ਕੱਪੜੇ ਤਾਂ ਬੰਦ ਹੀ ਹੋ ਗਏ ਨੇ, ਅਲੋਪ ਹੀ ਹੋ ਗਏ ਨੇ। ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ।